ਸਤਿ ਸ਼੍ਰੀ ਅਕਾਲ ਜੀ, ਅ, Kharar Dashmesh Nagar ਤੋਂ ਲਾਈਵ ਮੀਡੀਆ ਕਵਰੇਜ ਤੇ ਤੁਹਾਡੇ ਸਾਹਮਣੇ ਇੱਕ ਘੰਟਾ ਤੇਜ਼ ਮੂਸਲਾਧਾਰ ਮੀਂਹ ਬਾਰਿਸ਼ ਤੋਂ ਬਾਅਦ ਅ, ਸ਼ਹਿਰ ਦੇ ਹਾਲਾਤ ਜਗ੍ਹਾ ਜਗ੍ਹਾ ਐਵੇਂ ਹੀ ਬਣੇ ਹੋਏ ਨੇ। ਤੇ ਇਹ ਏਰੀਆ ਹੈਗਾ ਜੀ ਦਸ਼ਮੇਸ਼ ਨਗਰ ਗੁਰਦੁਆਰਾ ਸਾਹਿਬ ਤੋਂ ਜੇ ਆਪਾਂ ਝੁੰਗੀਆਂ ਰੋਡ ਵੱਲ ਨੂੰ ਜਾਈਏ, ਜਿਹੜੀ ਉਹ ਸਿੱਧੀ ਰੋਡ ਆ, ਤੇ ਤੁਹਾਡੇ ਸਾਹਮਣੇ ਜਗ੍ਹਾ ਜਗ੍ਹਾ ਤੁਹਾਨੂੰ ਇਹ ਹਾਲਾਤ ਐਵੇਂ ਮਿਲਣਗੇ, ਕਿਉਂਕਿ ਮੀਂਹ ਬਹੁਤ ਤੇਜ਼ ਪਿਆ ਤੇ ਪਾਣੀ ਓਵਰਫਲੋ ਹੋਇਆ। ਔਰ ਹਾਲਾਤ ਦੇਖੋ ਜੀ, ਔਰ ਟੂ ਵੀਲਰ ਵਾਲਿਆਂ ਨੂੰ, ਅ, ਕਾਰਾਂ ਵਾਲਿਆਂ ਨੂੰ, ਆਟੋ ਵਾਲਿਆਂ ਨੂੰ ਬਹੁਤ ਪਹਿਲਾਂ ਮੁਸ਼ਕਿਲ ਆਈ ਹੈ ਤੇ ਪੈਦਲ ਰਾਹਗੀਰ ਦਾ ਤਾਂ ਤੁਸੀਂ ਪੁੱਛੋ ਹੀ ਨਾ ਕਿ ਕੀ ਹਾਲ ਹੋਇਆ, ਕਿਉਂਕਿ ਇਹ ਸਕੂਲ ਦੇ ਅ, ਟ- ਛੁੱਟੀ ਦਾ ਟਾਈਮ ਵੀ ਸੀਗਾ। ਤੇ ਜਗ੍ਹਾ ਜਗ੍ਹਾ ਹਾਲਾਤ ਦੇਖੋ ਔਰ ਇਹ ਲੋਕੇਸ਼ਨ ਪਹਿਚਾਣ ਸਕਦੇ ਹੋ ਤੁਸੀਂ ਕਿਹੜੀਆਂ ਗਲੀਆਂ ਨੇ, ਕਿਹੜੀਆਂ ਸੜਕਾਂ ਨੇ ਇਹ। ਤੇ ਜੇ ਹੁਣ ਆਪਾਂ ਅ, ਸਕੂਲ ਵੱਲ ਨੂੰ ਵਧੀਏ, ਜੇ ਆਪਾਂ ਝੁੰਗੀਆਂ ਰੋਡ ਵੱਲ ਨੂੰ ਜਾਣਾ ਹੈ, ਤਾਂ ਜਗ੍ਹਾ ਜਗ੍ਹਾ ਤੁਹਾਨੂੰ ਐਵੇਂ ਪਾਣੀ ਖੜਿਆ ਮਿਲੇਗਾ ਤੇ ਓਵਰਫਲੋ ਹੋਇਆ ਪਾਣੀ ਬਹੁਤ ਜਗ੍ਹਾ ਤੇ। ਇਹ ਦੇਖੋ ਜੀ ਹਾਲਾਤ, ਪਾਣੀ ਉਤਰਨ ਦਾ ਨਾਮ ਨਹੀਂ ਲੈ ਰਿਹਾ। ਤੇ ਸੋਚ ਕੇ ਦੇਖੋ ਕਿ ਅਗਰ ਇੱਕ ਘੰਟੇ ਦੇ ਵਿੱਚ ਇਹ ਹਾਲ ਹੈ, ਅਗਰ ਇਹ ਮੀਂਹ ਪੰਜ ਘੰਟੇ ਜਾਂ ਦਸ ਘੰਟੇ ਲਗਾਤਾਰ ਪੈ ਜਾਂਦਾ ਤਾਂ ਪੂਰੇ ਸ਼ਹਿਰ ਦਾ ਕੀ ਹਾਲ ਹੁੰਦਾ ਤੇ ਦਸ਼ਮੇਸ਼ ਨਗਰ ਦਾ ਕੀ ਹਾਲ ਹੁੰਦਾ, ਖਾਸ ਕਰਕੇ ਜਿਹੜਾ ਨੀਵੇਂ ਵਾਲਾ ਇਲਾਕਾ। ਸੋ ਇਹ ਦੇਖੋ ਜੀ ਪਾਣੀ ਕਿਸ ਹੱਦ ਤੱਕ ਖੜਾ ਹੈ ਤੇ ਇੱਥੇ ਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਖੱਡਾ ਹੈ, ਕਿੱਥੇ ਕੋਈ ਚੀਜ਼ ਹੋ ਸਕਦੀ ਹੈ, ਕੋਈ ਕੋਈ ਸੱਪ ਵਗੈਰਾ ਜਾਂ ਕੋਈ ਕੋਈ ਡੂੰਘਾ ਸੀਵਰੇਜ ਖੱਡਾ ਹੋ ਸਕਦਾ, ਕੁਝ ਵੀ, ਕਿਸੇ ਦੇ ਵੀ ਸੱਟ ਫੇਟ ਲੱਗ ਸਕਦੀ ਹੈ, ਕੋਈ ਹਾਦਸਾ ਹੋ ਸਕਦਾ ਹੈ, ਠੀਕ ਹੈ ਨਾ। ਤੇ ਤੁਹਾਡੇ ਸਾਹਮਣੇ ਲੋਕੇਸ਼ਨ, ਗਲੀਆਂ, ਸੜਕਾਂ ਤੁਸੀਂ ਪਹਿਚਾਣ ਪਾ ਰਹੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਅ, ਇੱਕ ਘੰਟੇ ਦੇ ਤੇਜ਼ ਮੀਂਹ ਤੋਂ ਬਾਅਦ ਸ਼ਹਿਰ ਦੇ ਵਿੱਚ ਹਾਲਾਤ ਦੇਖੋ ਜੀ। ਔਰ ਉਸ ਤੋਂ ਬਾਅਦ ਇਹ ਦੇਖੋ ਜੀ, ਅ, ਗੁਰਦੁਆਰਾ ਸਾਹਿਬ ਦਸ਼ਮੇਸ਼ ਨਗਰ ਦੇ ਸਾਹਮਣੇ ਜੋ ਦੁਕਾਨਾਂ ਹੈ, ਉਹਨਾਂ ਦੇ ਸਾਹਮਣੇ ਜੋ ਓਵਰਫਲੋ ਹੋ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਜ਼ਿਆਦਾ ਤੇਜ਼ ਮੀਂਹ ਪੈਣ ਦੀ ਸੰਭਾਵਨਾ ਵੀ ਹੈ ਤੇ ਇਹਦੇ ਮੱਦੇਨਜ਼ਰ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਗਰਾਊਂਡ ਲੈਵਲ ਤੇ ਬਹੁਤ ਕੁਝ ਕੀਤਾ ਜਾਵੇ ਤਾਂ ਕਿ ਆਮ ਜਨਤਾ ਇਸ ਤਰ੍ਹਾਂ ਦੇ ਹਾਲਾਤਾਂ ਨਾਲ ਖੱਜਲ ਖੁਆਰ ਨਾ ਹੁੰਦੀ ਦਿਖਾਈ ਦੇਵੇ, ਕਿਉਂਕਿ ਅੱਜ ਇਹ ਪਾਣੀ ਗਲੀਆਂ ਤੇ ਸੜਕਾਂ ਨੂੰ ਘੇਰ ਕੇ ਬਹਿ ਗਿਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਘਰਾਂ ਤੱਕ ਘੁਸੇ ਤੇ ਕਿਸੇ ਗੰਭੀਰ ਹਾਦਸੇ ਨੂੰ ਅੰਜਾਮ ਦੇ ਦੇਵੇ। ਸੋ ਤੁਹਾਡੇ ਸਾਹਮਣੇ ਦਸ਼ਮੇਸ਼ ਨਗਰ ਦੀਆਂ ਲੋਕਲ ਮੀਡੀਆ ਕਵਰੇਜ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ। ਇੱਕ ਘੰਟੇ ਦੀ ਮੂਸਲਾਧਾਰ ਬਾਰਿਸ਼ ਤੋਂ ਬਾਅਦ ਇਹ ਹਾਲਾਤ ਨੇ। ਸਾਡੀ ਜਨਤਾ ਪਬਲਿਕ ਨੂੰ ਵੀ ਅਪੀਲ ਹੈ, ਅ, ਸਵੇਰੇ ਸ਼ਾਮ ਕੰਮਾਂ ਕਾਰਾਂ ਤੇ ਆਉਣ ਜਾਣ ਵਾਲੇ, ਕਿ ਧਿਆਨ ਨਾਲ ਆਪਣੇ ਆਪਣੇ ਵਹੀਕਲਾਂ ਤੇ ਘਰਾਂ ਨੂੰ ਆਓ, ਸੇਫਲੀ ਆਓ, ਕਿਉਂਕਿ ਕੁਛ ਨਹੀਂ ਪਤਾ ਮੀਂਹ ਦੇ ਪਾਣੀ ਦੇ ਨੀਚੇ ਕਿੱਥੇ ਕੋਈ ਖੱਡਾ ਹੋਵੇ ਜਾਂ ਕਿੱਥੇ ਕੋਈ ਐਸੀ ਕੋਈ ਚੀਜ਼ ਹੋਵੇ ਜੋ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੋਵੇ, ਕਿਉਂਕਿ ਘਰੇ ਕੋਈ ਨਾ ਕੋਈ ਤੁਹਾਡਾ ਇੰਤਜ਼ਾਰ ਜ਼ਰੂਰ ਕਰ ਰਿਹਾ ਹੁੰਦਾ।
ਜੋ ਯਾਰ ਕਰੀ ਮਾੜਾ ਜਿਹਾ। ਹੋ ਗਿਆ, ਹੋ ਗਿਆ।
ਸੋ ਧਿਆਨ ਨਾਲ ਆਓ, ਆਪਣਾ ਖਿਆਲ ਰੱਖੋ ਐਸੇ ਮੌਸਮ ਦੇ ਵਿੱਚ। ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਧੰਨਵਾਦ ਜੀ ਆਪ ਸਾਰਿਆਂ ਦਾ।